ਜੋ ਤੀਨ ਨੂਰ ਮੈਲ ਦੇ ਬ੍ਰਾਂਡਡ ਵਰਸਸ ਬ੍ਰਾਂਡਡ ਦਾ ਸ਼ੁਰੂ ਕੀਤਾ ਆ ਕਿਉਂਕਿ ਇਹ ਆਦੋਂ ਸਾਡੇ ਕੋਲ ਬੈ ਨੇ 버ਗਰ ਆ ਦੋ 버ਗਰ ਆ ਪੈਨੇ ਤਾਂ ਦੋ 버ਗਰ ਹੀ ਆ ਪੈਨੇ ਇਹ ਜਿਹੜਾ ਨਾ 버ਗਰ ਥੋੜਾ ਦੇਖਾ ਥੋੜਾ ਜਿਹਾ ਮੈਨੂੰ ਐ ਲੱਗਾ ਜਿੱਦਾ ਇਹਦੇ ਬੱਚੇ ਨਾ ਕੁਝ ਸਮੈਲ ਆ ਰਹੀ ਕੀ ਚੀਜ਼ ਦੀ ਜਿੱਦਾ ਚੀਜ਼ ਕੋਈ ਸੜੀ ਹੋਈ ਹੋਣੀ ਨਾ ਚੀਜ਼ ਕੋਈ ਤੰਦੂਰੀ ਪਨੀਰ ਵਾਲਾ ਇਹ ਜਿਹੜਾ ਸਭ ਤੋਂ ਮਹਿੰਗਾ 버ਗਰ ਉਹਨਾਂ ਦਾ ਆ 120 ਰੁਪਏ ਦਾ ਆਉਂਦਾ 120 ਰੁਪਏ ਦਾ ਇਹ 140 ਰੁਪਏ ਦਾ ਆ ਇਦੇ ਵਿੱਚ ਇਹ ਜੀ ਮੈਨੂੰ ਬ੍ਰੈਡ ਵੀ ਬਿਲਕੁਲ ਫਰੈਸ਼ ਲੱਗਦੀ ਆ ਪਨੀਰ ਵੀ ਵਧੀਆ ਲੱਗ ਰਿਹਾ ਮੈਨੂੰ ਸਾਨਾ ਕਰਿਓ ਬਈ ਬਿਲਕੁਲ ਟੇਸਟ ਲਿਆ ਸਵਰਗਾ ਤੁਹਾਡਾ ਇਹ ਭਾਈ 140 ਰੁਪਏ ਦੇ ਹਿਸਾਬ ਨਾਲ ਤੁਹਾਡਾ 버ਗਰ ਦੇ ਵਿੱਚ ਮਤਲਬ ਬਈ ਕੁਝ ਨਹੀਂ ਪਾਇਆ ਕੁਝ ਹੈਗਾ ਤੇ 120 ਰੁਪਏ ਦਾ ਬਾਜੀ ਫੇਰ ਵੀ ਮਾਰ ਗਿਆ ਉਹਨਾਂ ਨੂੰ ਕੀ ਨੰਬਰ ਦਵਾਂਗੇ ਤੁਸੀਂ ਨੂੰ ਵਿੱਚੋਂ ਹੁਣ ਬਈ ਇਹਦੇ ਵਿੱਚੋਂ ਮੈਂ ਪੰਜਾਂ ਦੇ ਵਿੱਚੋਂ ਮਾਈਨਸ 5 ਮੇਰੇ ਲੋ ਵੀ ਆਹੀ ਪਸ਼ੂ ਤੁਸੀਂ ਦੇਖ ਸਕਦੇ ਹੋ ਫਿਰ ਨਹੀਂ ਐਕਚੁਅਲ ਜੇ ਕੋਈ ਟੇਸਟ ਹੀ ਨਹੀਂ ਲੱਗਦਾ ਅਜਾ ਇਹ ਚੀਜ਼ ਇਹਦੇ ਨਾਲੋਂ ਬੈਟਰ ਮੈਨੂੰ ਬਈ ਆ ਫੇਰ ਵੀ ਠੀਕ ਲੱਗਾ ਫਿਰਾਂ ਬੈੱਜ 버ਗਰ ਇਹਨਾਂ ਦਾ ਫੇਰ ਵੀ ਠੀਕ ਆ। ਉਹਦੇ 40-50 ਰੁਪਏ ਦੇ ਹਿਸਾਬ ਨਾਲ ਅਕੋਰਡਿੰਗ ਦੋਵੇਂ 버ਗਰ ਫੇਰ ਵੀ ਠੀਕ ਆ ਗਿਆ। ਬਟ ਇਹਦੇ 버ਗਰ ਨਾਲੋਂ ਆਹ 버ਗਰ ਦੀ ਕੁਆਲਿਟੀ ਨਹੀਂ ਆ ਗਈ। ਸਤਿ ਸ਼੍ਰੀ ਅਕਾਲ। ਦੋਸਤੋ ਕੀ ਹਾਲ ਚਾਲ ਆ ਤੇ ਸੋ ਨਾਲ ਮੇਰੇ ਕੁਲਜੀਤ ਭਾਈ ਬਾਈ ਕਿਵੇਂ ਆ? ਬਹੁਤ ਵਧੀਆ ਭਾਈ ਵਧੀਆ। ਕੱਲ ਵਾਲਾ ਤੇਲਾ ਤੋਂ ਦਾ ਐਕਸਪੀਰੀਅੰਸ ਕਿਵੇਂ ਰਿਹਾ? ਕੱਲ ਵਾਲਾ ਬਹੁਤ ਘੈਂਟ ਰਿਹਾ ਐਸਕੀ। ਪੂਰਾ ਘੈਂਟ ਸੀ ਨਾ ਬ੍ਰਾਂਡਡ ਵਰਸਸ ਦੇਸੀ ਤੇ ਅੱਜ ਵੀ ਅਸੀਂ ਬ੍ਰਾਂਡਡ ਵਰਸਸ ਦੇਸੀ ਨਹੀਂ ਕੀਤਾ। ਅੱਜ ਅਸੀਂ ਨਾ ਨੂਰਮੈਲ ਦੇ ਬ੍ਰਾਂਡਡ ਵਰਸਸ ਬ੍ਰਾਂਡਡ ਦਾ ਸ਼ੁਰੂ ਕੀਤਾ ਆ। ਕਿਉਂਕਿ ਇਹ ਆਜਾ ਸਾਡੇ ਕੋਲ ਬੈਨੇ 버ਗਰ ਆ ਦੋ 버ਗਰ ਆ ਬੈਨੇ ਤਾਂ ਦੋ 버ਗਰ ਆ ਬੈਨੇ ਭਾਈ ਦੱਸੋ ਥੋੜਾ ਜਿਆਦੇ ਬਾਰੇ ਇਹ ਜਿਹੜੇ 버ਗਰ ਦੋਨੋਂ ਹੈਗੇ ਹਾਕਰ ਦੇ ਹੂੰ ਇਹ ਵੀ ਨੂਰਮਲ ਦਾ ਇੱਕ ਆਪਰ ਚਲੋ ਨੂਰਮਲ ਚ ਬਣਾੜਾ ਹੈਗਾ ਤੇ ਇਹ ਹੈਗੇ ਆ ਡੋਨੀਟੋ ਡੋਨੀਟੋ ਦੇ ਠੀਕ ਹੈ ਜੀ ਇਹ ਇੱਕ ਇਹ ਤੇ ਇਹ ਜਿਹੜੇ ਹੈਗੇ ਆ ਦੋਨੋਂ ਕਰੈਕਟਰ 버ਗਰ ਸਸਤੇ 버ਗਰ ਜਿਹੜੇ ਸਟਾਰਟਿੰਗ ਜਿਹੜਾ ਪ੍ਰਾਈਸ ਹੁੰਦਾ ਤੇ ਆ ਹੈਗਾ ਉਹਨਾਂ ਦਾ ਬੈਸਟ ਇਹ ਅੱਜ ਇਹ ਵੈਜ 버ਗਰ ਆ ਦੋਨੋਂ ਅੱਜ ਵੈਜ ਦੇ ਹੀ ਅਸੀਂ ਸ਼ੁਰੂ ਕੀਤੀਆਂ ਹਾਂ ਹਾਂ ਅੱਜ ਹੀ ਕਰ ਰਹੇ ਹਾਂ ਟੋਟਲੀ ਵੈਜ ਕਿਉਂਕਿ ਅੱਜ ਤੋਂ ਦਿਨ ਵੀ ਐਤਵਾਰ ਆ ਐਤ ਤੇ ਸਾਨੂੰ ਥੋੜਾ ਜਿਹਾ ਵਿਚਾਰਨਾ ਪੈਂਦਾ ਆ ਇਹਦਾ ਵਿਚਾਰ ਹੁੰਦਾ ਮੇਰਾ ਕੋਈ ਵਿਚਾਰ ਨਹੀਂ ਹੁੰਦਾ ਤੇ ਚਲੋ ਸ਼ੁਰੂ ਕਰ ਦੇਣਾ ਆਪਾਂ ਦੇਖੀਏ ਪਹਿਲਾਂ ਬਿਲਕੁਲ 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 ਪਹਿਲਾਂ ਕਿਹੜਾ ਸਾਰ ਇੱਕ ਕਲੇਜਾ ਕੋਕ ਦੀ ਬੋਤਲ ਹਾਂ ਇਹ ਸਪான்ਸਰ ਸਾਨੂੰ ਕੋਕੋ ਕੋਲਾ ਵੱਲੋਂ ਆ ਬਿਲਕੁਲ ਤੇ ਮੈਂ ਸ਼ੁਰੂ ਕਰਦਾ ਆ ਡੋਨੀਟੋ ਡੋਨੀਟੋ ਵਾਲਾ ਤੇ ਮੈਂ ਸ਼ੁਰੂ ਕਰ ਰਿਹਾ ਜੀ ਹੌਕਰ ਦਾ ਪੈਕਿੰਗ ਮੈਨੂੰ ਹੌਕਰ ਵੀ ਜ਼ਿਆਦਾ ਵਧੀਆ ਲੱਗੀ ਵੀ ਅੱਛਾ ਮੈਨੂੰ ਦਿਖਾ ਯਾਰ ਕੀ ਪੈਕਿੰਗ ਸਿਸਟਮ ਕਿਉਂਕਿ ਦੇਖੋ ਨਾ हां डबल पैकिंग ਆ ਪਰ ਆ ਸਿੰਗਲ ਪੈਕਿੰਗ ਜੀ ਥੋੜੀ ਜਿ ਮੈਨੂੰ ਲੱਗੀ ਅਟਪੜੀ ਜੀ ਪਰ ਇਹਦੇ ਵਿੱਚ ਲੈਟਰਸ ਨੂੰ ਟਸ ਹੈਗੀ ਆ ਦਿਖਾਓ ਮੜਾ ਜਾ ਭਾਈ ਕੈਮਰਾਮੈਨ ਨੂੰ ਕਹੂੰਗਾ ਪਾਜੀ ਮੜਾ ਜਾ ক্লোਜ਼ ਕਰ ਦਿਓ ਆ ਆ ਜੀ ਵੈਜ 버ਗਰ ਦੇ ਵਿੱਚ ਇਹਨਾਂ ਦਾ ਸਾਮਾਨ ਬਾਕੀ ਟੇਸਟ ਦੇਖਦੇ ਆ ਕਿਵੇਂ ਦਾ ਹੁੰਦਾ ਕਿਵੇਂ ਦਾ ਨਹੀਂ ਹੁੰਦਾ ਤੇ ਤੁਹਾਨੂੰ ਹੁਣ ਦਿਖਾਉਨੇ ਆ ਹਾਕਰ 버ਗਰ ਦੇ ਵਿੱਚ ਕੀ ਕੀ ਪਾ ਰਿਆ ਇਹ ਹੂੰ ਆਓ ਜੀ ਮੜਾ ਕਹਿਣਾ ਹਾਕਰ ਥੋੜਾ ਜਿ ਮੈਨੂੰ ਥੋੜਾ ਜਿ ਪ੍ਰੀਮੀਅਮ ਲੱਗ ਰਿਹਾ ਦਿਨ ਨੂੰ ਪਤਾ ਨਹੀਂ ਕਿਉਂ ਯਾ ਜੀ ਹੌਕਰ 버ਗਰ ਦੀ ਥੋੜੀ ਜਿਹੀ ਜਿੱਦਾਂ ਰੈਸ ਭਰਿਆ ਹੋਇਆ ਜਿੱਦਾਂ ਰੈਸਪੀ ਆ ਹਾਂ ਮਤਲਬ ਵੈਜ 버ਗਰ ਦੇ ਲਈ ਕਿੰਨੂੰ ਮੈਨੂੰ ਲੱਗ ਰਿਹਾ ਕਿ ਹੌਕਰ ਥੋੜਾ ਜਿਆਦਾ ਵਧੀਆ ਲੱਗ ਰਿਹਾ ਦੇਖਣ ਨੂੰ सेम सेम ਜਿਹਾ ਲੱਗਦਾ सेम ਜਿਹਾ ਲੱਗ ਰਿਹਾ ਬਾਕੀ ਹੁਣ ਫਲੇਵਰ ਚ ਪਤਾ ਲੱਗਣਾ ਕਿੰਨੇ ਮਾਰੋ-ਮਾਰੀ ਇੱਕਾ ਤੁਸੀਂ ਪਹਿਲਾਂ ਟੇਸਟ ਬਾਈਟ ਲਓ ਛੇਸ ਪਾ ਜੀ ਫਸਟ ਬਾਈਟ ਤੁਸੀਂ ਲਓਗੇ ਮੈਂ ਲਾਂ ਤੂੰ ਹੀ ਲਓ ਪਹਿਲਾਂ ਹੌਕਰ ਦੇ ਤੁਸੀਂ ਲਓ ਸ਼ੇਅਰਿੰਗ ਲੈ ਕਰੋ ਨਹੀਂ ਦੋ ਦੋ 버거 ਹੀ ਲੈ ਨਹੀਂ ਸ਼ੇਅਰਿੰਗ 버거 ਲੈਨੇ ਕਲੀਅਰ ਗੱਲ ਕਹੋ ਬਈ ਠੀਕ ਹੈ ਖਾਓ ਬਲ ਕਹਿੰਦੇ ਪਰ ਹੁੰਦਾ ਮੇਰੇ ਸਾਹਬ ਨਾਲ ਜੀ ਜਿਹੜਾ ਇਹ 버ਗਰ ਜ਼ਿਆਦਾ ਸਵਾਦ ਲੱਗਾ ਮੈਨੂੰ ਇਹ ਹੋਕਰ ਦਾ ਹੂੰ ਆ ਨੰਬਰ ਲੈ ਗਿਆ ਹੋਕਰ ਵਾਲੇ ਅਸਲ ਵਿੱਚ ਨੰਬਰ ਲੈ ਗਿਆ ਪਰ ਮੈਨੂੰ ਥੋੜੀ ਜਿਹੀ ਕਮੀ ਲੱਗੀ ਆ ਵੀ ਇਹ ਦਾ ਇਹਨਾਂ ਜਿਹੜੀ ਟਿੱਕੀ ਟਿੱਕੀ ਸਾੜਤੀ ਜ਼ਿਆਦੀ ਹਾਂ ਇਹ ਟਿੱਕੀ ਓਵਰਕੂ ਕਰਦੀ ਇਹਨਾਂ ਦੀ ਜਿਹੜੀ ਬ੍ਰੈਡ ਆ ਨਾ ਇਹਨੂੰ ਓਵਨ ਦੇ ਵਿੱਚ ਉਹਨੂੰ ਕਰਤਾ ਜ਼ਿਆਦਾ ਗਰਮ ਜਦਾ ਗਰਮ ਹੋਣ ਦੇ ਨਾਲ ਨਾ ਇਹ ਜਿਹੜੀ ਹੈਗੀ ਨਾ ਜਦਾ ਚੂਈ ਬਣ ਜਾਂਦੀ ਹੈ ਕਿਉਂਕਿ ਇਹ ਜਿਹੜਾ ਨਾ ਵਰਗਾ ਥੋੜਾ ਦੇਖਾ ਥੋੜਾ ਜਿਹਾ ਮੈਨੂੰ ਐ ਲੱਗਾ ਜਦਾ ਇਹਦੇ ਵਿੱਚ ਨਾ ਕੁਝ ਸਮੈਲ ਆ ਰਹੀ ਕੀ ਚੀਜ਼ ਦੀ ਉਹ ਜਦਾ ਚੀਜ਼ ਕੋਈ ਸੜੀ ਹੁੰਦੀ ਨਾ ਚੀਜ਼ ਕੋਈ ਹਾਂ ਮੈਨੂੰ ਐਸੀ ਫੀਲ ਹੋਇਆ ਜਦੋਂ ਮੈਂ ਤਾਂ ਬਾਈਟ ਲਈ ਸੀ ਇਹ ਤੂੰ ਦੇਖੋ ਇਹ ਤੋ ਵਾਰੀ ਕੇ ਤੋ ਵਾਰੀ ਨਹੀਂ ਚਲੋ ਸੋ ਓਵਰ ਆਲ ਜਿਹੜਾ ਮੇਰੇ ਹਿਸਾਬ ਨਾਲ ਤਾਂ ਜੀ ਮੈਂ ਹੋਕਰ 버ਗਰ ਨੂੰ ਕਹਾਂਗਾ ਕਿ ਇਹ 버ਗਰ ਇਹਦੇ ਨਾਲੋਂ ਠੀਕ ਹੈ ਮਤਲਬ ਜੇ ਸਟਾਰਾਂ ਦੇ ਵਿੱਚੋਂ ਗੱਲ ਕਰੀਏ ਇਹ ਹੈਗਾ ਡੋਨੀਟੋ ਵਾਲਾ ਦੂਜਾ ਦਾ ਡੋਨੀਟੋ ਦਾ ਡੋਨੀਟੋ ਨੂੰ ਦਿੱਤੇ ਜਾਂਦੇ ਆ ਲਗਭਗ ਪੰਜਾਂ ਦੇ ਵਿੱਚੋਂ 2.5 ਸਟਾਰ ਮੇਰੇ ਵੱਲੋਂ 2.5 2.5 ਮੇਰੇ ਵੀ ਆ ਤੇ ਇਹਨੂੰ ਤੁਸੀਂ ਕਿੰਨੇ ਦੇ ਰਹੇ ਹੋ ਇਹਨੂੰ ਦੇ ਰਹੇ ਮੈਂ 3.5 ਤੇ ਮੈਂ ਇਹਨੂੰ ਲਗਭਗ ਮੈਂ 2.5 ਦਊਂਗਾ ਇਹਨੂੰ ਨਹੀਂ ਮੈਨੂੰ ਜ਼ਿਆਦਾ ਇਹ ਬੈਸਟ ਲੱਗਾ ਹੋਰ ਮੈਨੂੰ ਨਹੀਂ ਪਸੰਦ ਆ ਤੇ ਕਿਉਂਕਿ ਮੈਂ ਸਿੱਧੀ ਗੱਲ ਆ ਮੈਂ ਇਹਨੂੰ 2.5 ਦਊਂਗਾ ਕਿਉਂਕਿ ਪਤਾ ਨਹੀਂ ਕੀ ਗੱਲ ਆ ਬਟ ਮੇਰੇ ਨੂੰ ਵੀ ਪਸੰਦ ਹੈ ਦੇਖੋ ਥੋੜੇ ਜਿਹਾ ਬੰਦ ਸੰਦ ਹੁੰਦੀ ਹੈ ਤੁਹਾਨੂੰ ਅੱਗੇ ਵੀ ਕਹਿੰਦੇ ਆ ਕਿ ਹਰੇਕ ਦੀ ਪਸੰਦ ਹੁੰਦੀ ਹੈ ਇਹ ਸਾਡੇ ਰਿਵਿਊ ਆ ਹਾਂ ਸਾਡੇ ਰਿਵਿਊ ਆ ਨਾ ਕਿ ਅਸੀਂ ਮਤਲਬ ਇਥੋਂ ਪਬਲਿਕ ਜਾਂ ਦੁਨੀਆ ਦੇ ਲੈਣੇ ਆ ਬਟ ਮੈਂਚੂ ਦਾ ਸਾਡੀ ਇਹ ਜਨੂਅਲ ਰਿਵਿਊ ਹੁੰਦਾ ਹੈ ਤੁਹਾਡਾ ਕੋਈ ਇਹਦੇ ਵਿੱਚ ਕੋਈ ਪੇਮੈਂਟ ਲੈਣ ਦੇਣ ਵਾਲਾ ਹਿਸਾਬ ਦਾ ਵੀ ਹੁੰਦਾ ਫ੍ਰੀ ਆਫ ਕਾਸਟ ਰਿਵਿਊ ਕਰਦੇ ਆ ਪੈਸੇ ਦੇ ਕੇ ਲੈ ਕੇ ਆਏ ਆ ਜਮਾਨਤ ਸਾਰਾ ਕੋਈ ਕਿਸੇ ਦੇ ਉੱਪਰ ਫਿਰ ਪੇਡ ਪ੍ਰੋਮੋਸ਼ਨ ਨਹੀਂ ਹੈਗੀ ਜਾਂ ਫ੍ਰੀ ਪ੍ਰੋਮੋਸ਼ਨ ਨਹੀਂ ਹੈਗੀ ਚੰਗੀ ਚੀਜ਼ ਮਾੜੀ ਚੀਜ਼ ਆਪਾਂ ਨਾ ਹਾਂ ਇਹਨੂੰ ਹੁਣ ਟੱਕ ਦਿਓ ਅਸੀਂ ਤੇ ਹੁਣ ਇਹ ਜੀ ਇਹਨਾਂ ਦਾ ਜਿਹੜਾ ਸਭ ਤੋਂ ਮਹਿੰਗਾ 버ਗਰ ਇਹ 버ਗਰ ਹੈਗਾ 140 ਰੁਪਏ ਦਾ 버ਗਰ ਇਹ ਹੈਗਾ ਲਾਵਾ ਪਨੀਰ 버ਗਰ ਇਹ ਹੈ ਜੀ ਪਨੀਰ 버ਗਰ ਇਹਨਾਂ ਦਾ ਇੱਕ ਪੈਟੀ ਦਾ ਨਾਲ ਪਿਆਜ਼ ਟਮਾਟਰ ਪਾਇ ਹੋਏ ਨੇ ਇਹਦੇ ਵਿੱਚ ਦੇਖ ਸਕਦੇ ਤੁਸੀਂ ਤੇ ਉੱਪਰ ਇਹਦੇ ਇੱਕ ਤਲੂਰੀ ਸੌਸ ਲੱਗੀ ਹੋਈ ਆ ਪਰ ਆਹ ਥੋੜੀ ਸੌਸ ਹੀ ਥੋੜੀ ਜਿਹੀ ਮੈਨੂੰ ਲੱਗੀ ਆ ਦੇਖੋ ਕੁਆਲਿਟੀ ਥੋੜੀ ਜਿਹੀ ਯਾਰ ਧਿਆਨ ਰੱਖੋ ਬਾਈ ਜੀ ਇਹ ਤੰਦੂਰੀ ਸੌਸ ਇਹਦਾ ਨਾ ਇਹ ਦਿਖਾਉਣ ਵਾਲੀ ਸੌਸ ਆ ਖਾਣ ਵਾਲੀ ਸੌਸ ਆ ਆਹ ਇੱਕ ਮੈਨੂੰ ਨਾ ਕੁਆਲਟੀ ਦਾ ਦੇਖੋ ਇਥੋਂ ਲਾਇਆ ਰਹੇ ਖਲਤ ਨਹੀਂ ਰਿਹਾ ਤੂੰ 버거 ਇਹ ਕੁਆਲਟੀ ਥੋੜੀ ਜੀ ਮੈਨੂੰ ਕਿਤਨਾ ਕਿਤਨਾ ਇਹਦੇ ਵਿੱਚ ਕੁਆਲਟੀ ਦਾ ਕੰਪਰੋਮਾਈਜ਼ ਚਾ ਲੱਗਾ 버거 ਤੇ ਮੈਨੂੰ ਲੱਗਦੀ ਹੈ ਕਿ ਥੋੜੀ ਪੁਰਾਣੀ ਆ ਹੋ ਸਕਦਾ ਬਾਕੀ ਤੁਸੀਂ ਇਹ ਜੀ ਗੱਲ ਹੈ ਕਿ ਇਹ ਹੈਗਾ ਹਾਕਰ ਦਾ ਆਪਣਾ ਪਨੀਰ 버거 ਤੰਦੂਰੀ ਪਨੀਰ 버거 ਇਹ ਜਿਹੜਾ ਸਭ ਤੋਂ ਮਹਿੰਗਾ 버거 ਉਹਨਾਂ ਦਾ ਆ ਹਾਕਰ ਦਾ 120 ਰੁਪਏ ਦਾ ਆਉਂਦਾ 120 ਰੁਪਏ ਦਾ ਇਹ 140 ਰੁਪਏ ਦਾ ਆ ਤੇ ਇਹਦੇ ਵਿੱਚ ਇਹਦੇ ਜੀ ਮੈਨੂੰ ਬ੍ਰੈਡ ਵੀ ਬਿਲਕੁਲ ਫਰੈ ਤੇ ਓਵਰਆਲ ਤਾਂ ਦੇਖਣ ਨੂੰ ਬਹੁਤ ਸੋਹਣਾ ਆ ਅਜਾ ਇੱਕ ਜਿਦ ਹੋਰ ਦੱਸਾਂਦਾ ਉਹਨੂੰ ਇੱਧਰ ਦੇਖੋ ਇੱਧਰ ਜਿਹੜਾ ਪਿਆਜ਼ ਪਾਇਆ ਨਾ ਟਮਾਟਰ ਪਾਇਆ ਇਹਨਾਂ ਨੇ ਪਾਇਆ ਆ ਉਹ ਕੱਟ ਕੇ ਪੀਸ ਕਰਕੇ ਇੱਕ ਨੂੰ ਚਾਰ ਪੀਸ ਕੀਤੇ ਹੋਏ ਨੇ ਇਹਦੇ ਵਿੱਚ ਪੂਰਾ ਪੂਰਾ ਟਮਾਟਰ ਦਾ ਪੀਸ ਹੋ ਗਿਆ ਜਾਂ ਉਹ ਚੀਜ਼ ਹੈਗੀਆਂ ਕਾਫੀ ਚੀਜ਼ ਹੈਗੀ ਹੈ ਆਪਲਾ ਚੈੱਕ ਕਰੋ ਤੁਸੀਂ ਹੁਣ ਅੱਜ ਪਹਿਲਾਂ ਆਪ ਲਾਓ ਪਹਿਲਾਂ ਮੈਂ ਇੱਧਰ ਇਹ ਕਰੋ ਚੈੱਕ ਕਿਉਂਕਿ ਸਵਾਦ ਦੇ ਸਵਾਦ ਵਿੱਚ ਫਰਕ ਪੈ ਜਾਂਦਾ ਬਾਅਦ ਵਿੱਚ ਸੀਰੀਅਸਲੀ ਪਰ ਸਮੈਲ ਵਖੋਂ ਆ ਬਹੁਤ ਸਮੈਲ ਬੜੀ ਜ਼ਬਰਦਸਤ ਆ ਰਹੀ ਹੈ ਨਹੀਂ ਕੀ ਕਹਿੰਦਾ ਹੈ ਬ੍ਰੈਡ ਦੇ ਕੰਮ ਕਰਨ ਵਾਲਾ ਤੁਮ ਯਾਰ ਹੁਣ ਮੇਰੀ ਵਾਰੀ ਹੌਕਰ ਦਾ ਤੰਦੂਰੀ 버ਗਰ ਚੈੱਕ ਕਰਨ ਦੇ ਹਾਂਜੀ ਕਿਵੇਂ ਸੱਚ ਦੱਸਾਂ ਇਹ ਦਾ ਡੁਨੀ ਟੂ ਮੂਨੀ ਟੂ ਇਹਦਾ ਮੈਨੂੰ ਕੋਈ ਟੇਸਟ ਨਹੀਂ ਲੱਗਾ ਅੱਛਾ ਫਲੇਵਰ ਕੋਈ ਨਹੀਂ ਮੈਨੂੰ ਟੇਸਟਲੈਸ ਲੱਗਾ ਇਹ ਅੱਛਾ ਇਹਦੇ ਵਿੱਚ ਇਹਦੇ ਵਿੱਚ ਫਲੇਵਰ ਹੈ ਹੂੰ ਨੋ ਡਾਊਟ ਇਹਨਾਂ ਪਨੀਰ ਜਿਹੜਾ ਪਨੀਰ ਵੀ ਵੱਧ ਪਾਇਆ ਓਵਰਲੋਡਡ ਪਨੀਰ ਹੈ ਤਾਰਾ ਹਨਾ ਤੇ ਸੌਸ ਵੀ ਇਹਨਾਂ ਦੀ ਥੋੜੀ ਜਿਹੀ ਐਕਸਟਰਾ ਹੀ ਹੁੰਦੀ ਇਹਨਾਂ ਦੀ ਮੈਂ ਤਾਂ ਅੰਦੂਰੀ ਸੌਸ ਜਿਹੜੀ ਹੁੰਦੀ ਆ ਓਵਰਆਲ ਫੋਕਰ ਫੇਰ ਨੰਬਰ ਲੱਗਿਆ ਅਜਾ ਹੋਕਰ ਤੁਹਾਡੇ ਸਾਹਮਣੇ ਲੈ ਗਿਆ ਹੁਣ ਮੈਨੂੰ ਆਹ ਬਾਈਟ ਮੈਂ ਇਹਦੀ ਇੱਕ ਜਰੂਰ ਲਵਾਂ ਇਹਨੂੰ ਮੈਨੂੰ ਵੀ ਕੋਈ ਪਤਾ ਲੱਗੇ ਵੀ ਆਸਲ ਦੇ ਵਿੱਚ ਇਹਨੂੰ ਲਾਵਾ ਪਨੀਰ ਰੱਖਿਆ ਕਿਉਂ ਨਾ ਇਹਦਾ ਆਇਆ ਟੈਸਟ ਕੁਝ ਲੱਗਾ ਕੁਝ ਆਪਾਂ ਕੁੜੀ ਨੂੰ ਪੁੱਛਿਆ ਧੀ ਵੇ ਇਹਨੂੰ ਲਾਵਾ ਪਨੀਰ 버ਗਰ ਵਿੱਚ ਕੀ ਹੁੰਦਾ ਆ ਉਹਨੇ ਦੇ ਵਿੱਚ ਚੀਜ਼ ਹੋਊਗਾ ਪਨੀਰ ਦੇ ਵਿੱਚ ਪਾਇਆ ਹੋਇਆ ਚੀਜ਼ ਸਲਾਈਸ ਕੀ ਚੀਜ਼ ਚੀਜ਼ ਹੋਊਗਾ ਬੇਚਲੇ ਬਟ ਇਹਦੇ ਵਿੱਚ ਕੁਝ ਨਹੀਂ ਨਹੀਂ ਮੈਂ ਪਨੀਰ ਨੂੰ ਮੈਂ ਤੁਹਾਨੂੰ ਕਿਹਾ ਪਨੀਰ ਨੂੰ ਇੱਕ ਟਿਕੀ ਦੇ ਵਿੱਚ ਉਹ ਕੀਤਾ ਹੋਇਆ ਹੋਰ ਵਿੱਚ ਕੁਝ ਨਹੀਂ ਹੈਗਾ ਬਈ ਦਨੀਟੋ ਵਾਲਿਓ ਗੁੱਸਾ ਨਾ ਕਰਿਓ ਬਈ ਬਿਲਕੁਲ ਟੇਸਟਲੈਸ ਵਰਗਾ ਤੁਹਾਡਾ ਇਹ ਭਾਈ 140 ਰੁਪਏ ਦੇ ਹਿਸਾਬ ਨਾਲ ਤੁਹਾਡਾ 버ਗਰ ਦੇ ਵਿੱਚ ਮਤਲਬ ਵੀ ਕੁਝ ਨਹੀਂ ਪਾਇਆ ਹੈਗਾ ਤੇ 120 ਰੁਪਏ ਦਾ ਬਾਜੀ ਫੇਰ ਵੀ ਮਾਰ ਗਿਆ ਉਹਨਾਂ ਨੂੰ ਬਿਲਕੁਲ ਕਲੀਅਰ ਗੱਲ ਆ ਪਰ ਇਹਨਾਂ ਨੂੰ ਹੌਕਰ ਵਾਲਿਆਂ ਨੂੰ ਇੱਕ ਬੇਨਤੀ ਆਈ ਬਰਗਰ ਤੇ ਬ੍ਰੈਡ ਦੇ ਕੰਮ ਕਰੋ ਬ੍ਰੈਡ ਨੂੰ ਬੜਾ ਬਾਅਦ ਵਿੱਚ ਦੁਬਾਰਾ ਸੇਕੋ ਨਾ ਜਿਹਦੇ ਨਾਲ ਸੇਕਣ ਦੇ ਨਾਲ ਜਿਹੜੀ ਹੈਗੀ ਹੈ ਜਿਆਦਾ ਚੂਹੀ ਬਣ ਜਾਂਦੀ ਹੈ ਤੇ ਬਾਈ ਡੋਨੇਟੋ ਵਾਲਿਆਂ ਨੂੰ ਬੇਨਤੀ ਆ ਇਹ ਭਰਾ ਜੀ ਜਿਹੜੇ ਤੁਸੀਂ ਕੁਆਲਿਟੀ ਦਿੰਦੇ ਹੋ ਉਹਨਾਂ ਕੁਆਲਿਟੀ ਨੂੰ ਮੇਨਟੇਨ ਕਰ ਲਓ ਥੋੜੀ ਕੁਆਂਟੀਟੀ ਬਿਸ਼ੱਕ ਜਿਵੇਂ ਦੀ ਮਰਜ਼ੀ ਦੀ ਕੁਆਂਟੀਟੀ ਥੋੜੀ ਘੱਟਿਆ ਉਹਨਾਂ ਨਾਲੋਂ ਪਰ ਫਿਰ ਵੀ ਕੁਆਂਟੀਟੀ ਔਰ ਕੁਆਲਿਟੀ ਦੋਨਾਂ ਪਾਸੇ ਹੋਇਆ ਘਟਿਆ ਅੱਛਾ ਇੱਕ ਜਿਸ ਮੈਂ ਹੋਰ ਦੇਖਣ ਦਿਖਾਵਾਂ ਤੁਹਾਨੂੰ ਇਹਦਾ ਪਨੀਰ ਤੇ ਇਹਦਾ ਪਨੀਰ ਇਹ ਦੋਨਾਂ ਦਾ ਜਮੀਨਾਂ ਸਮਾਨ ਦਾ ਫਰਕਾ ਕ ਜਿਵੇਂ ਇਦਾਂ ਲੱਗ ਰਿਹਾ ਹੈ ਸੌਫਟ ਨੇ ਚੈੱਕ ਕਰੋ ਜੀ ਦਾ ਹਾਂ ਮੈਨੂੰ ਇਹ ਲੱਗ ਰਿਹਾ ਜਿਦਾ ਨਾ ਸੋਇਆ ਪਨੀਰ ਨਹੀਂ ਹੁੰਦਾ ਭਾਜੀ ਹਾਂ ਤੇ ਇਹ ਥੋੜਾ ਫਰੈਸ਼ ਪਨੀਰ ਲੱਗ ਰਿਹਾ ਤਾਂ ਮੈਨੂੰ ਹਾਂ ਆਪ ਨੂੰ ਜ਼ਿਆਦਾ ਕਿਹਦਾ ਸੋਇਆ ਸੋਇਆ ਪਨੀਰ ਜ਼ਿਆਦਾ ਲੱਗ ਰਿਹਾ ਹੈ ਇਹ ਲੜਾਇਆ ਡਿਲੀਟੋ ਵਾਲਿਆਂ ਦਾ ਮਤਲਬ ਕੀ ਨੰਬਰ ਦਵਾਂਗੇ ਤੁਹਾਨੂੰ ਬੱਚੋ ਹੁਣ ਭਾਈ ਇਹਦੇ ਵਿੱਚੋਂ ਮੈਂ ਪੰਜਾਂ ਦੇ ਵਿੱਚੋਂ ਮਾਈਨਸ 5 ਮੇਰੇ ਲੋ ਵੀ ਆਹੀ ਕੁਛ ਤੇ ਤੁਸੀਂ ਦੇਖ ਸਕਦੇ ਹੋ ਫਿਰ ਇਹ ਐਕਚੁਅਲ ਜੇ ਕੋਈ ਟੇਸਟ ਹੀ ਨਹੀਂ ਲੱਗਾ ਅੱਛਾ ਇਹ ਚੀਜ਼ ਇਹਦੇ ਨਾਲੋਂ ਬੈਟਰ ਮੈਨੂੰ ਭਾਈ ਆਹ ਫੇਰ ਵੀ ਠੀਕ ਲੱਗਾ ਜਿਹੜਾ ਵੈਜ ਬਰਗਰ ਇਹਨਾਂ ਦਾ ਫੇਰ ਵੀ ਠੀਕ ਆ ਉਹਦੇ ਇਸ 40-50 ਰੁਪਏ ਦੇ ਹਿਸਾਬ ਨਾਲ ਅਕੋਰਡਿੰਗ ਦੂਏ ਬਰਗਰ ਫੇਰ ਵੀ ਠੀਕ ਹੈਗਾ ਬਟ ਇਹਦੇ ਬਰਗਰ ਨਾਲੋਂ ਆਹ ਬਰਗਰ ਦੀ ਕੁਆਲਿਟੀ ਨਹੀਂ ਹੈਗੀ ਵਧੀਆ ਇਹਨੂੰ ਥੋੜੀ ਕੁਆਲਿਟੀ ਸੁਧਾਰੋ ਯਾਰ ਵੀ ਕੁਆਲਿਟੀ ਜੇ ਤਾਂ ਹੀ ਮੈਂਟੇਨ ਕਰੋਗੇ ਜੇ ਤੁਸੀਂ ਆਪਣਾ ਕੰਮ ਨੂੰ ਵਧਾਉਣ ਵਧਾਉਂਗੇ ਤਾਂ ਇਹ ਜਪਨੀਰ ਦੇਖੋ ਜੀ ਪਨੀਰ ਦੇਖੋ ਪਨੀਰ ਦੀ ਮਾਤਰਾ ਦੇਖੋ ਉੱਪਰ ਸੌਸ ਤੰਦੂਰੀ ਪਿਆਜ਼ ਟਮਾਟਰ ਜੋ ਸਲਾਦ ਪਾਇਆ ਹਨ ਨਾ ਭਾਈ 1 ਇੰਚ ਦੀ ਸਲਾਈਸ ਆਏ 1 1 ਅ 2 ਇੰਚ ਦੀ ਸਲਾਈਸ ਘਟੋ ਘਟ ਆ ਇੰਨਾ ਪਨੀਰ ਮੋਟਾ ਬਣ ਗਿਆ ਭਾਈ ਇੱਕ ਉਹ ਪੱਕੀ ਮੰਨਣ ਵਾਲੀ ਆ ਜਿਹੜੀ ਮੋਟਰ ਦਾ ਪਾਣੀ ਆ ਨਾ ਉਹਦੀ ਕਾਂਗਰੀਜ਼ ਨਹੀਂ ਕਰਦੇ ਨਹੀਂ ਨਹੀਂ ਉਹ ਸਵਾਰੀ ਬਹੁਤ ਉਹ ਜਦੋਂ ਫਰੈਂਡ ਆਇਆ ਜਦੋਂ ਭਾਈ ਬੜੀ دیر ਬਾਅਦ ਮੋਟਰ ਤੇ ਖੜ ਕੇ ਪਾਣੀ ਪੀਤਾ ਆ ਮੇਰਾ ਤਾਂ ਉਹ ਦਿਲ ਹੋਰ ਚਰੀ ਗਿਆ ਤਾਂ ਮੈਂ ਕਿਹਾ ਨਹੀਂ ਜੀ ਦਮ ਰੱਖੋ ਵੀਰਲੀ ਤੇ ਫੋ ਆਇਆ ਸਾਡਾ ਜਿਹੜਾ ਰਿਵਿਊ ਸੀਗਾ ਬ੍ਰੈਂਡ ਵਰਸਸ ਰਿਆ ਦੇ ਨੂਰਮਲ ਦੇ ਦੋ ਬ੍ਰੈਂਡ ਸੀਗੇ ਇੱਕ ਹੌਕਰ ਸੀ ਤੇ ਇੱਕ ਸੀਗਾ ਡੋਨੀਟੋ ਤੇ ਦੋਨੋਂ ਟੋ ਦੇ ਵਿੱਚ ਮੇਨ ਚੀਜ਼ ਗੱਲ ਸੀ ਕਿ ਥੋੜੀ ਜਿਹੀ ਪ੍ਰੋਬਲਮ ਦੇ ਵਿੱਚ ਰਹੀ ਆ ਪਰ ਅੱਜ ਜਿਹੜੀ ਬਾਜੀ ਜਿਹੜਾ ਮਾਰ ਗਿਆ ਉਹ ਮਾਰ ਗਿਆ ਹੌਕਰ ਕਿਉਂਕਿ ਦੋਨਾਂ ਨੇ ਮਹਿੰਗੇ ਮਹਿੰਗੇ 버ਗਰ ਤੇ ਸਸਤੇ 버ਗਰ ਦਾ ਰਿਵਿਊ ਕੀਤਾ ਜੀ ਅੱਜ ਤੇ ਬਾਕੀ ਭਾਈ ਹੁ ਕੋਈ ਨਹੀਂ ਬਾਕੀ ਹੁ ਮੈਨੂੰ ਕਿੱਥੇ ਪਸਾਂ ਸਮਾਲਾ ਅਜਾ ਇਹ ਚੀਜ਼ਾ ਹੁਣ ਬਈ ਤੁਹਾਨੂੰ ਇੱਕ ਗੱਲ ਦੀ ਇਹ ਸਾਡੀ ਇੱਕ ਸੀਰੀ ਚੱਲਦੀ ਆ ਮਤਲਬ ਜਿਹੜਾ ਇਹ ਤੋਂ ਵਿਜਨ ਹੋਇਆ ਆ ਉਹ ਅਗਲੇ ਕਿਸੇ ਹੋਰ ਮੁਕਾਬਲੇ ਵਿੱਚ ਅਸੀਂ ਉਹਨੂੰ ਅੱਗੇ ਮੁਕਾਬਲੇ ਵਿੱਚ ਕਰਾਂਗੇ ਜਿਹੜਾ ਟਾਪਿਕ ਤੂੰ ਫਿਰ ਇਹਨਾਂ ਦੇ ਅਸੀਂ ਆਪੋ ਵਿੱਚ ਹੀ ਸੰਗ ਬਸਾਈ ਰੱਖਨੇ ਆ ਬਸਾਈ ਰੱਖਨੇ ਆ ਇਹ ਕੁਆਲਟੀ ਮੇਨਟੇਨ ਰੱਖਣਗੇ ਸਾਰੇ ਵਧੀਆ ਅਸੀਂ ਨਾ ਕਿਸੇ ਪ੍ਰੋਡਕਟ ਨੂੰ ਲੈ ਕੇ ਆਪਾਂ ਨੇ ਸੰਗ ਬਸਾਈ ਰੱਖਣੀ ਆ ਪੀਜ਼ਾ ਨੂੰ ਲੈ ਕੇ ਉਹਨਾਂ ਦੇ 버ਗਰ ਨੂੰ ਲੈ ਕੇ ਸਪਾਈਸ ਨੂੰ ਲੈ ਕੇ ਜਾਂ ਰੈਪ ਨੂੰ ਲੈ ਕੇ ਆਣਾ ਤੇ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲਣਾ ਹਲਦਾ ਸ਼ੁਰੂਆਤ ਹੈ ਸ਼ੁਰੂਆਤ ਆ ਬਹੁਤ ਕੁਝ ਹੈ ਤਾਂ ਬਸ ਕੈਲੋਵਿਕ ਸਟਾਰਟਿੰਗ ਆ ਹਲੋ ਭਾਈ ਸਖਰ ਆਇਆ ਸੀ ਅੱਜ ਤਾਂ ਪਾਗਲ ਬਹੁਤ ਹੋਣਾ ਹਾਂ ਹਲੋ ਭਾਈ ਸਖਰ ਆਇਆ ਲੇਕਿਨ ਕਰਨਾ ਕੀ ਚੀਜ਼ ਹੁੰਦੀ ਹੈ ਇਹ ਬਿਲਕੁਲ ਤਦੋਂ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ ਬਾਈ ਦਾ ਚੈਨਲ ਵੀ ਸਬਸਕ੍ਰਾਈਬ ਕਰਿਓ ਬਾਈ ਬਣਾ ਨਾ ਬੋਲੋ ਚੈਨਲ ਦਾ ਚੈਨਲ ਦਾ ਨਾਮ ਹੈਗਾ ਜਸਲ ਸਾਹਿਬ ਬਲੌਗ ਬਲੌਗਸ ਤੇ ਦੂਜੀ ਆਪਾਂ ਹੈਗਾ ਜੀ ਪਿੰਡਾਂ ਵਾਲੇ ਬਲੌਗਰ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਦੂਜੀ ਗੱਲ ਇੱਕ ਹੋਰ ਦੱਸਣੀ ਹੈ ਸਾਡੇ ਚੈਨਲ ਤੋਂ ਮੇਰੇ ਚੈਨਲ ਤੋਂ ਪਿੰਡਾਂ ਵਾਲੇ ਬਲੌਗਰ ਤੋਂ ਜਿੰਨੇ ਵੀ ਪੇਮੜਾਇਆ ਕਰਨੀਆਂ ਸਾਰੀ ਸਾਰੀ ਕਨੈਕਸ਼ਨ ਤੇ ਜਾਇਆ ਕਰਨੀਆਂ ਇਹ ਮੈਂ ਡਿਫਾਈਨ ਕਰ ਉਹਨੇ ਬਾਤ ਉਹ ਸਾਨੂੰ ਪੈਸੇ ਹੋਣਗੇ ਤੂੰ ਲੋਕਾਂ ਨੂੰ ਹੀ ਰਿਡਿਟ ਕਰਾਂ ਸਾਰੀ ਸਾਰੀ ਰਕਮ ਪੂਰੀ ਪੂਰੀ ਹਾਂ ਤੁਹਾਡੀ سپورਟ ਦੀ ਲੋੜ ਹੈ ਤੁਹਾਨੂੰ ਇਹ ਸਾਨੂੰ سپورਟ ਕਰੋ ਚੈਨਲ ਨੂੰ ਵੱਧ ਵੱਧ ਸਬਸਕ੍ਰਾਈਬ ਕਰੋ ਤੇ ਕਰਵਾਓ ਤੇ ਵੀਡੀਓ ਬੰ ਲਾਈਕ ਲਗ ਵਧੀਆ ਜਿਹੀ ਲਾਈਕ ਕਰੋ ਤੇ ਆਪਣੇ ਸੁਝਾਅ ਜਰੂਰ ਦਿਆ ਕਰੋ ਕਮੈਂਟ ਵਿੱਚ ਹਨਾ ਕੀ ਚੰਗਾ ਲੱਗਾ ਕੀ ਮਾੜਾ ਲੱਗਾ ਸਾਡੇ ਬਾਰੇ ਕੀ ਲੱਗਾ ਤੁਹਾਨੂੰ ਕੀ ਚੰਗੇ ਤੇ ਕੀ ਮਾੜੇ ਕਹਿ ਰਹੇ ਹਨ ਕੋਈ ਵੀ ਗਲਤੀਆਂ ਤੁਹਾਨੂੰ ਲੱਗ ਜਾਂਦੀਆਂ ਹੋਣ ਤਾਂ ਤੁਸੀਂ ਦੱਸੋ ਹਾਂ ਕਿਉਂਕਿ ਬੇਚੀਜ਼ ਗੱਲਾਂ ਕਿ ਇਨਸਾਨਾਂ ਇਨਸਾਨ ਕਰਕੇ ਕਰ ਸਕਦਾ ਪਰ ਮੇਨ ਚੀਜ਼ ਵੱਧ ਵੱਧ ਸਬਸਕ੍ਰਾਈਬ ਜਰੂਰ ਕਰ ਲਓ ਵੀ ਸ਼ਾਇਦ ਲੇਖੇ ਨਾਲ ਹੀ ਅਸੀਂ ਕਿਸੇ ਨਾ ਕਿਸੇ ਦੀ ਮਦਦ ਕਰ ਸਕੀਏ ਪਰ ਅਸੀਂ ਕੁਝ ਕਰਦੋ ਕਿ ਹੈ ਨਹੀਂ ਕਿ ਪਰ ਅਸੀਂ ਇਹ ਚਾਹੁੰਦੇ ਹਾਂ ਕਿ YouTube ਤੋਂ ਤੁਹਾਨੂੰ ਜਿੰਨਾ ਪੈਸਾ ਆਵੇ ਇਸ ਚੈਨਲ ਦਾ ਸਾਰਾ ਸਾਰਾ ਜਿਹੜਾ ਜੋ ਦੋ ਚੀਜ਼ ਹੈ YouTube ਕੋ ਸਾਡਾ ਬਣ ਜੂ ਕੋਈ ਅਸੀਂ ਸੋਚਦੇ ਹਾਂ ਕਿ ਚਲੋ ਕਿਸੇ ਨਾ ਕਿਤੇ ਭਲਾਈ ਭਲਾਈ ਦੇ ਦੱਸਣਾ ਪਾਸੇ ਲਾ ਦਈਏ ਚਲੋ ਚੰਗਾ ਜੀ ਹੁਣ ਤੁਹਾਨੂੰ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਥੈਂਕ ਯੂ